1,20,000 ਦੇ ਕਰੀਬ ਜਵਾਨ ਘੱਟ ਨੇ। ਜਿਹੜਾ ਕਹਿੰਦੇ ਨੇ ਹੋਰ ਘੱਟ ਕਰ ਦਿਓ, ਤਕਰੀਬਨ 9000 ਅਫਸਰ ਘੱਟ ਨੇ। ਤੇ ਜੇਕਰ ਜ਼ਿੰਮੇਵਾਰੀਆਂ ਵਧਦੀਆਂ ਜਾ ਰਹੀਆਂ ਨੇ, ਦੇਖੋ ਜਿੱਥੇ ਫੌਜ 10,000 ਸੀ, ਉੱਥੇ ਉਹ ਹੁਣ ਲੇਹ ਲਦਾਖ 50,000 ਤੱਕ ਪਹੁੰਚ ਗਈ ਹੈ।
ਚੀਨੀ ਆ ਗਏ ਨੇ, ਘੁਸਪੈਠੀਏ ਆਉਂਦੇ ਰਹਿੰਦੇ ਨੇ, ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਇਹ ਤਾਂ ਫਿਰ ਅੱਗੇ ਜਾ ਕੇ ਹੋਰ ਖੁਦ ਸੱਦੇ ਦਿੱਤੇ ਜਾ ਰਹੇ ਨੇ ਵੀ ਆਓ, ਅਸੀਂ ਤਾਂ ਫੌਜ ਘਟਾ ਰਹੇ ਹਾਂ, ਆਜੋ ਅਟੈਕ ਕਰੋ, ਹਮਲੇ ਕਰੋ।
ਨੇਪਾਲ ਨੇ ਅਗਨੀਵੀਰ ਸਕੀਮ ਨੂੰ ਖਾਰਜ ਕਰ ਦਿੱਤਾ।
ਠੀਕ ਹੈ।
ਉਹਨਾਂ ਦੀਆਂ ਤਕਰੀਬਨ 50 45 ਇਨਫੈਂਟਰੀ ਬਟਾਲੀਅਨ ਗੋਰਖਿਆਂ ਦੀਆਂ ਨੇ।
ਠੀਕ ਹੈ।
ਤੇ ਉਹਨਾਂ ਨੇ ਕਿਹਾ ਸੀ ਨਹੀਂ ਪ੍ਰਭਾਵ ਪਏਗਾ, ਕਿਉਂਕਿ ਉਹਨਾਂ ਦਾ ਰੁਖ ਹੁਣ ਚੀਨ ਵੱਲ ਹੁੰਦਾ ਜਾ ਰਿਹਾ। ਮਾਲਦੀਵ 'ਚ ਆ ਹੁਣ ਲੇਟੈਸਟ ਹੈ, ਚਾਈਨਾ ਉੱਥੇ ਵੀ ਪਹੁੰਚ ਚੁੱਕਿਆ ਤੇ ਉਹਨਾਂ ਨੇ ਕਿਹਾ ਕਿ ਆਪਣੀ ਫੌਜ ਭਾਰਤ ਨੂੰ ਵਾਪਸ ਲੈ ਜਾਓ। ਤੇ ਇਹਦਾ ਮਤਲਬ ਕਿ ਘੇਰਾ ਤੇ ਵਧਦਾ ਜਾ ਰਿਹਾ ਹੈ। ਇਹ ਘੇਰਾਬੰਦੀ ਕਰਨ ਦੀ ਬੜੀ ਵੱਡੀ ਸਾਜ਼ਿਸ਼ ਹੈ, ਖਾਸ ਤੌਰ ਤੇ ਸਾਡੇ ਪੜੋਸੀ ਮੁਲਕਾਂ ਨੂੰ। ਔਰ ਦੋਵੇਂ ਅਗਰ ਮਿਲ ਗਏ, ਮਿਲੇ ਹੀ ਨੇ। 3.5 ਲੱਖ ਸਾਡੇ ਰਜਿਸਟਰਡ ਸੈਨਿਕ ਨੇ, 70-75 ਹਜ਼ਾਰ ਜਿਹੜੀਆਂ ਵਿਧਵਾਵਾਂ ਨੇ। ਇਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ, ਇਹਨਾਂ ਨੂੰ ਕੋਈ ਐਡਵਾਈਸ ਕਰਨ ਵਾਲਾ ਨਹੀਂ, ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ। ਬੱਲੇ ਬੱਲੇ ਕਰੀ ਜਾ ਰਹੇ ਨੇ। ਕੋਈ ਪੁੱਛਣ ਵਾਲਾ ਹੁੰਦਾ ਤੇ ਆ ਜਿਹੜਾ ਬਜਟ ਜਦੋਂ ਪੇਸ਼ ਕੀਤਾ, ਜਿਹੜੇ 117 ਵਿਧਾਇਕ ਜਿੰਨੇ ਵੀ ਉੱਥੇ ਹਾਜ਼ਰ ਸਨ, ਉਹਨਾਂ ਚੋਂ ਕੋਈ ਖੜਾ ਹੋ ਕੇ ਪੁੱਛਦਾ ਕਿ ਤੁਸੀਂ ਰੱਖਿਆ ਸੇਵਾਵਾਂ ਦਾ ਬਜਟ ਕਿਉਂ ਘੱਟ ਕੀਤਾ?
ਅੱਛਾ, ਇੱਕ ਪਾਸੇ ਤਾਂ ਉਹ ਨੇ ਜਿਹੜੇ ਬੱਲੇ ਬੱਲੇ ਕਰਦੇ ਨੇ, ਇੱਕ ਪਾਸੇ ਉਹ ਜਿਹੜੇ ਹਾਏ ਤੌਬਾ ਕਰਦੇ ਨੇ, ਸਵਾਲ ਉਹ ਵੀ ਨਹੀਂ ਕਰਦੇ।
ਸਵਾਲ ਉਹ ਵੀ ਨਹੀਂ ਕਰਦੇ, ਉਹਨਾਂ ਦੀਆਂ ਮਜਬੂਰੀਆਂ ਨੇ।
ਪੰਜਾਬ ਸਰਕਾਰ ਨੇ ਬਜਟ ਪੇਸ਼ ਕੀਤਾ ਹੈ ਤੇ ਪਾਸ ਵੀ ਕੀਤਾ ਹੈ। ਬੇਸ਼ੱਕ ਇਸ ਨੂੰ ਬੈਲੈਂਸਡ ਬਜਟ ਕਿਹਾ ਜਾ ਰਿਹਾ ਹੈ, ਰੰਗਲੇ ਪੰਜਾਬ ਦਾ ਬਜਟ ਕਿਹਾ ਜਾ ਰਿਹਾ ਹੈ, ਲੇਕਿਨ ਸਾਬਕਾ ਫੌਜੀ ਕਹਿੰਦੇ ਨੇ ਕਿ ਕਿਤੇ ਨਾ ਕਿਤੇ ਉਹਨਾਂ ਦੇ ਨਾਲ ਵਿਤਕਰਾ ਕੀਤਾ ਗਿਆ, ਕਿ ਜਿਸ ਤਰੀਕੇ ਦੇ ਨਾਲ ਡਿਫੈਂਸ ਦੇ ਬਜਟ ਤੇ ਜਾਂ ਸਾਬਕਾ ਫੌਜੀਆਂ ਦੇ ਬਜਟ ਤੇ ਅਸਰ ਪੈ ਰਿਹਾ ਆ, ਉਹਦਾ ਅਸਰ ਪੂਰੇ ਪੰਜਾਬ ਤੇ ਪੂਰੇ ਦੇਸ਼ ਤੇ ਪਵੇਗਾ। ਮੇਰੇ ਨਾਲ ਬ੍ਰਿਗੇਡੀਅਰ ਕੁਲਦੀਪ ਸਿੰਘ ਕਾਹਲੋਂ ਨੇ। ਕਾਹਲੋਂ ਸਾਹਿਬ, ਬਜਟ ਪੇਸ਼ ਕੀਤਾ, ਬਜਟ ਨੂੰ ਰੰਗਲੇ ਪੰਜਾਬ ਦਾ ਬਜਟ ਦਾ ਨਾਮ ਦਿੱਤਾ ਗਿਆ, ਪਰ ਤੁਹਾਡੇ ਵੱਲੋਂ ਵਿਤਕਰਾ ਜਤਾਇਆ ਜਾ ਰਿਹਾ ਹੈ ਕਿ ਵਿਤਕਰਾ ਕਰ ਲਿਆ ਗਿਆ ਸਾਬਕਾ ਫੌਜੀਆਂ ਨਾਲ।
ਬਿਲਕੁਲ ਸਹੀ ਫਰਮਾਇਆ ਤੁਸੀਂ। ਇਹ ਵਿਤਕਰਾ ਜੋ ਹੈ, ਇਹਦੇ ਬੜਾ ਪ੍ਰਭਾਵ ਜੇ ਕਿ ਜਿਹੜੀ ਪੂਰਾ ਫੌਜੀ ਭਾਈਚਾਰਾ ਸਰਵਿੰਗ ਐਂਡ ਰਿਟਾਇਰਡ, ਉਹਨਾਂ ਉੱਤੇ ਪਏਗਾ, ਵਿਧਵਾਵਾਂ ਦੇ ਉੱਤੇ ਪਏਗਾ, ਕਿਉਂਕਿ ਇਸ ਵੇਲੇ ਜਿਹੜਾ ਮਾਹੌਲ ਹੈਗਾ ਉਹ ਕੇਂਦਰ ਸਰਕਾਰ ਦੀ ਗੱਲ ਨਾ ਕੀਤੀ ਜਾਵੇ, ਸਿਰਫ ਪੰਜਾਬ ਦੇ ਬਜਟ ਦੀ ਗੱਲ ਕੀਤੀ ਜਾਵੇ, ਤੇ ਇਹ ਕੋਈ ਪਹਿਲੀ ਵਾਰੀ ਨਹੀਂ ਕਿ ਜਦੋਂ ਕਿ ਬਜਟ ਘੱਟ ਕਰਕੇ 77 ਕਰੋੜ ਤੱਕ ਲਿਆਂਦਾ ਗਿਆ।
ਠੀਕ ਹੈ।
ਪਿਛਲੇ ਸਾਲ 84 ਲੱਖ ਕਰੋੜ ਸੀਗਾ ਤੇ ਇਹ ਉਦੋਂ ਪਿਛਲੇ ਵਾਰੀ 113 ਕਰੋੜ। ਇਹਦਾ ਮਤਲਬ ਹੈ ਸਿਸਟਮੈਟਿਕਲੀ ਇਹਦੀ ਕਟੌਤੀ ਕੀਤੀ ਜਾ ਰਹੀ ਹੈ, ਜਦੋਂ ਕਿ ਸਾਡੇ ਜੰਗੀ ਵਿਧਵਾਵਾਂ ਦੀ ਗਿਣਤੀ ਵਧੀ ਜਾ ਰਹੀ ਹੈ।
ਠੀਕ ਹੈ।
ਉਹ ਹਰ ਦੂਸਰੇ ਤੀਸਰੇ ਦਿਨ ਪੰਜਾਬ ਸੱਥਰ ਵਿਛਦੇ ਜਾ ਰਹੇ ਨੇ ਔਰ ਸਾਡੇ ਸਾਬਕਾ ਫੌਜੀ ਜਿਹੜੇ ਕਿ ਨਵੇਂ ਫੌਜੀ ਰਿਟਾਇਰ ਹੋ ਰਹੇ ਨੇ, ਗਿਣਤੀ ਵੱਧਦੀ ਜਾ ਰਹੀ ਹੈ। ਤੇ ਫਿਰ ਇਹ ਬਜਟ ਘੱਟ ਕਰਨ ਨਾਲ ਜਿਹੜੀਆਂ ਸਕੀਮਾਂ ਨੇ ਨਿਰਧਾਰਤ, ਜਿਹੜੀਆਂ ਕਿ ਅਪਰੂਵਡ ਸਕੀਮਾਂ ਨੇ ਕੇਂਦਰ ਤੇ ਸੂਬਾ ਸਰਕਾਰ ਦੀਆਂ, ਸਾਰੀਆਂ ਪ੍ਰਭਾਵਿਤ ਹੋਣਗੀਆਂ। ਦੇਖੋ, ਜਿਹੜੇ ਬੱਚਿਆਂ ਨੂੰ ਕਈਆਂ ਨੂੰ ਵਜ਼ੀਫੇ ਆਥੋਰਾਈਜ਼ ਨੇ, ਮੈਂ ਕਹਿਣ ਡਿਆ ਜਿਹੜੇ ਕਿ ਸਕੀਮਾਂ ਦੇ ਅਨੁਸਾਰ ਨੇ। ਜੇ ਕੋਈ ਪੰਜਾਬ ਦੇ ਵਿੱਚ 23 ਦੇ 23 ਜ਼ਿਲ੍ਹੇ ਤੇ ਸੈਨਿਕ ਭਲਾਈ ਦਫ਼ਤਰ ਦੇ ਵਿੱਚ ਕੋਈ ਅਫਸਰ ਹੀ ਨਹੀਂ ਹੋਏਗਾ ਤੇ ਸੈਨਿਕ ਭਲਾਈ ਸੰਭਵ ਕਿਵੇਂ ਹੋਏਗੀ?
ਠੀਕ ਹੈ,
ਤੇ ਉਹ ਦਾਰੋਮਦਾਰ ਸਾਰਾ ਬਜਟ ਨਾਲ ਜੁੜਿਆ ਹੈ, ਕਿਉਂਕਿ ਤਨਖਾਹ ਭੱਤੇ ਜਿੰਨਾ ਵੀ ਖਰਚਾ ਹੈਗਾ ਸੈਨਿਕ ਭਲਾਈ ਪੰਜਾਬ ਦੇ ਮਹਿਕਮੇ ਦਾ, ਉਹਦਾ 60% ਹਿੱਸਾ ਜਿਹੜਾ ਉਹ ਤੇ ਕੇਂਦਰ ਸਰਕਾਰ ਨੂੰ ਦੇਣਾ, 40% ਜਿਹੜਾ।
ਕੇਂਦਰ ਦਾ ਹੈ, ਬਿਲਕੁਲ।
ਤੇ ਜੇ ਘੱਟ ਦੇਣਗੇ ਤੇ ਉਹ ਕੇਂਦਰ ਸਰਕਾਰ ਤੇ ਖੁਸ਼ ਹੋਏਗੀ, ਉਹ ਇਹ ਨਹੀਂ ਚਾਹੁੰਦੀ ਕਿ ਜ਼ਿਆਦਾ ਬਜਟ ਵਧੇ।
ਕਾਰਨ ਕੀ ਹੈ ਕਾਹਲੋਂ ਸਾਹਿਬ ਇਹਦੇ ਪਿੱਛੇ? ਸਰਕਾਰ ਜੇ ਮੌਜੂਦਾ ਸਰਕਾਰਾਂ ਦੀ ਗੱਲ ਕਰ ਰਹੀ, ਉਹ ਕਹਿੰਦੇ ਅਸੀਂ ਤਾਂ ਫੌਜੀਆਂ ਵੀਰਾਂ ਦੇ ਲਈ ਖੜੇ ਆ, ਕਰੋੜ ਕਰੋੜ ਰੁਪਈਆ ਅਸੀਂ ਉਹਨਾਂ ਨੂੰ ਆਰਥਿਕ ਮਦਦ ਦੇ ਰਹੇ ਹਾਂ, ਨੌਕਰੀਆਂ ਦਾ ਜ਼ਿਕਰ ਵੀ ਕਰ ਦਿੰਦੇ ਨੇ, ਪ੍ਰਚਾਰ ਵੱਡੇ ਹੋ ਜਾਂਦੇ ਨੇ, ਪਰ ਜਦੋਂ ਬਜਟ ਤੇ ਆਏ ਉਦੋਂ ਕਹਿੰਦੇ ਹੱਥ ਘੁੱਟ ਲੈਂਦੇ ਨੇ। ਕਾਰਨ ਕੀ ਇਹਦੇ ਪਿੱਛੇ?
ਦੇਖੋ, ਜਿਹੜਾ ਕਿ ਕਰੋੜ ਕਰੋੜ ਦੇ ਰਹੇ ਨੇ ਸ਼ਹੀਦਾਂ ਦੇ ਪਰਿਵਾਰਾਂ ਨੂੰ, ਕੋਈ ਅਹਿਸਾਨ ਨਹੀਂ। ਇਹ ਤਾਂ ਇੱਕ ਨੀਤੀ ਜਦੋਂ ਕਾਰਗਿਲ ਦੇ ਟਾਈਮ ਤੇ ਤੈਅ ਹੋਈ ਸੀਗੀ, ਉਹ ਕੈਬਨਿਟ ਨੇ ਅਪਰੂਵ ਕੀਤੀ ਸੀ।
ਜੀ ਜੀ ਜੀ
ਮੈਨੂੰ ਯਾਦ ਹੈ ਕਿ ਉਦੋਂ ਮੈਂ ਡਾਇਰੈਕਟਰ ਸੈਨਿਕ ਭਲਾਈ ਪੰਜਾਬ ਸੀਗਾ ਤੇ ਇਸ ਕਲਮ ਦੇ ਰਾਹੀਂ ਉਹ ਖਰੜਾ ਉਹਦਾ ਪੇਸ਼ ਕੀਤਾ ਗਿਆ ਸੀ ਤੇ ਉਸ ਕੈਬਨਿਟ, ਛੋਟੀ ਕੈਬਨਿਟ ਦੇ ਵਿੱਚ ਮੀਟਿੰਗ ਵਿੱਚ ਮੈਂ ਹਾਜ਼ਰ ਸੀ ਜਿੱਥੇ ਕਿ ਅਪਰੂਵ ਕੀਤੀ ਗਈ। ਹਾਂ, ਸਮੇਂ ਸਮੇਂ ਦੇ ਮੁਤਾਬਕ ਪਹਿਲੋਂ ਘੱਟ ਸੀਗਾ ਫਾਈਨੈਂਸ਼ੀਅਲ ਜਿਹੜਾ ਕਿ ਸਹਾਇਤਾ, ਉਹ ਤੋਂ ਬਾਅਦ ਉਹ ਵਧੀ ਗਈ ਤੇ ਉਹ ਤੇ ਦੇਣੀ ਬਣਦੀ ਹੈ, ਨਹੀਂ ਤੇ ਫਿਰ ਉਹ ਲੋਕੀ ਅਦਾਲਤਾਂ ਜਾਂਦੇ ਨੇ।
ਠੀਕ ਹੈ।
ਪਰ ਉਹ ਸਕੀਮ 'ਚ ਹਾਲੇ ਬਦਲਾਅ ਦੀ ਜ਼ਰੂਰਤ ਹੈ। ਤੇ ਉਹ ਇਹ ਗੱਲਾਂ ਤੇ ਬੜੀਆਂ ਕਰਦੇ ਨੇ, ਸਭ ਕੁਝ ਕਰਦੇ ਨੇ, ਪਰ ਮੈਂ ਜਿਹੜੀਆਂ ਗੱਲਾਂ ਗਹਿਰਾਈ ਤੇ ਜਾ ਕੇ ਜਿਹੜੀਆਂ ਗੱਲਾਂ ਕਰ ਰਿਹਾ, ਉਹ ਸੈਨਿਕ ਵਰਗ 3.5 ਲੱਖ ਸਾਡੇ ਰਜਿਸਟਰਡ ਸੈਨਿਕ ਨੇ, 70-75 ਹਜ਼ਾਰ ਜਿਹੜੀਆਂ ਵਿਧਵਾਵਾਂ ਨੇ, ਤੇ ਉਹ ਜਿਹੜੀਆਂ ਜੰਗੀ ਵਿਧਵਾਵਾਂ 2100 ਤਕਰੀਬਨ ਜੰਗੀ ਵਿਧਵਾਵਾਂ ਨੇ, ਤੇ ਇਹਨਾਂ ਸਾਰੇ 10,000 ਉਹਨਾਂ ਦੇ ਕੋਈ ਤਕਰੀਬਨ ਜਿਹੜੇ ਨੇ ਕਿ ਡਿਪੈਂਡੈਂਟ ਆਸ਼ਰਿਤ ਨੇ, ਉਹਨਾਂ ਸਾਰਿਆਂ ਦੇ ਕਈ ਕੰਮਕਾਜ ਨੇ ਰੁਕੇ ਪਏ ਨੇ। ਇੱਕ ਅਫਸਰ ਪੂਰੇ ਸਟੇਟ ਦੇ ਵਿੱਚ ਜਿਹੜਾ ਕਿ ਸਾਰੇ 23 ਜ਼ਿਲ੍ਹਿਆਂ ਨੂੰ ਕਿਵੇਂ ਸੰਭਾਲ ਸਕਦਾ?
ਅੱਛਾ, ਪਰ ਸਭ ਤੋਂ ਵੱਧ ਪੰਜਾਬ 'ਚ ਅੰਕੜੇ ਆਉਂਦੇ ਨੇ, ਚਾਹੇ ਉਹ ਸ਼ਹੀਦਾਂ ਦੀ ਗੱਲ ਕਰ ਲਈਏ, ਚਾਹੇ ਉਹ ਜੰਗੀ ਵਿਧਵਾਵਾਂ ਦੀ ਗੱਲ ਕਰ ਲਈਏ, ਜਿਵੇਂ ਤੁਸੀਂ ਦੱਸ ਰਹੇ ਸੀ ਉਹ ਪੰਜਾਬ ਦੇ ਵਿੱਚ ਅੰਕੜੇ ਨੇ। ਸਵਾਲ ਉੱਥੇ ਹੀ ਖੜਾ ਹੈ ਕਿ ਬਜਟ ਘੱਟ ਕਰਨ ਦੇ ਪਿੱਛੇ ਇਹ ਅੰਕੜਿਆਂ ਨੂੰ ਦਰਕਿਨਾਰ ਕਰਕੇ ਬਜਟ ਘੱਟ ਕਰਨ ਦੇ ਪਿੱਛੇ ਨੀਅਤ ਕੀ ਹੈ? ਇਹ ਚੀਜ਼ਾਂ ਕਿਉਂ ਕੀਤੀਆਂ ਜਾ ਰਹੀਆਂ?
ਮੇਰਾ ਖਿਆਲ ਹੈ ਇਹ ਇਹਨਾਂ ਨੂੰ ਕੋਈ ਦੱਸਣ ਵਾਲਾ ਨਹੀਂ, ਇਹਨਾਂ ਨੂੰ ਕੋਈ ਐਡਵਾਈਸ ਕਰਨ ਵਾਲਾ ਨਹੀਂ, ਇਹਨਾਂ ਨੂੰ ਕੋਈ ਸਮਝਾਉਣ ਵਾਲਾ ਨਹੀਂ, ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ।
ਠੀਕ ਹੈ, ਠੀਕ ਹੈ,
ਬੱਲੇ ਬੱਲੇ ਕਰੀ ਜਾ ਰਹੇ ਨੇ। ਕੋਈ ਪੁੱਛਣ ਵਾਲਾ ਹੁੰਦਾ ਤੇ ਆ ਜਿਹੜਾ ਬਜਟ ਜਦੋਂ ਪੇਸ਼ ਕੀਤਾ, ਜਿਹੜੇ 117 ਵਿਧਾਇਕ ਜਿੰਨੇ ਵੀ ਉੱਥੇ ਹਾਜ਼ਰ ਸਨ, ਉਹਨਾਂ ਚੋਂ ਕੋਈ ਖੜਾ ਹੋ ਕੇ ਪੁੱਛਦਾ ਕਿ ਤੁਸੀਂ ਰੱਖਿਆ ਸੇਵਾਵਾਂ ਦਾ ਬਜਟ ਕਿਉਂ ਘੱਟ ਕੀਤਾ?
ਠੀਕ ਹੈ,
ਤੇ ਉਹ ਤੇ ਕਿਸੇ ਨੇ ਪੁੱਛਿਆ ਨਹੀਂ ਵਧਾਉਣ ਦੀ ਬਜਾਏ।
ਦੇਖੋ, ਹਰ ਇੱਕ ਚੀਜ਼ ਇਨਫਲੇਸ਼ਨ ਜ਼ਿਆਦਾ ਹੁੰਦੀ ਜਾ ਰਹੀ ਹੈ ਤੇ ਸਾਰੀਆਂ ਚੀਜ਼ਾਂ ਸਾਰੀਆਂ ਪ੍ਰਭਾਵਿਤ ਹੁੰਦੀਆਂ ਨੇ।
ਬਿਲਕੁਲ ਬਿਲਕੁਲ।
ਤਨਖਾਹ ਭੱਤੇ ਵਧੇ ਨੇ, ਇੱਥੇ ਤਾਂ ਘਟਦੇ ਜਾ ਰਹੇ ਨੇ, ਪਰ ਇਸ ਵਾਸਤੇ ਉਹ ਪੁੱਛੇ ਕੋਈ ਤਾਂ ਹੈ ਨਾ, ਜੇ ਪਾਰਲੀਮੈਂਟ ਦੇ ਵਿੱਚ ਸਵਾਲ ਜਵਾਬ ਹੁੰਦੇ ਨੇ, ਸਵਾਲ ਹੁੰਦੇ ਨੇ ਜਵਾਬ।
ਹਾਂਜੀ ਹਾਂਜੀ।
ਆ ਜਿਹੜੇ ਅੰਕੜੇ ਦਿੱਤੇ ਨੇ, ਕਈ ਉੱਥੇ ਪਾਰਲੀਮੈਂਟ ਦੇ ਵਿੱਚ ਪੁੱਛੇ ਗਏ, ਜਿਹੜੇ ਕਿ ਅੰਕੜੇ ਉਹਨਾਂ ਜਵਾਬ ਦਿੱਤੇ, ਤੇ ਇੱਥੇ ਜੇ ਕੋਈ ਪੁੱਛੇ ਹੀ ਨਹੀਂ ਤੇ ਉਹ ਚੁੱਪ ਚਪੀਤੇ ਤੇ ਉਹ ਤੇ ਖੁਸ਼ ਨੇ, ਨਾ ਕੋਈ ਉਹਨਾਂ ਨੂੰ ਦੱਸੇ ਤੇ ਨਾ ਕੋਈ ਸਮਝੇ, ਤੇ ਆਸ ਵੇਲੇ ਬੱਲੇ ਬੱਲੇ ਕਰੀ ਜਾਣੀ ਕਿ ਅਸੀਂ ਆਹ ਕਰਤਾ, ਉਹ ਕਰਤਾ। ਉਹ ਨਹੀਂ ਗੱਲ ਠੀਕ, ਉਹ ਤੇ ਪ੍ਰਚਾਰ ਹੈ।
ਠੀਕ ਹੈ। ਅੱਛਾ, ਇੱਕ ਪਾਸੇ ਤਾਂ ਉਹ ਨੇ ਜਿਹੜੇ ਬੱਲੇ ਬੱਲੇ ਕਰਦੇ ਨੇ, ਇੱਕ ਪਾਸੇ ਉਹ ਜਿਹੜੇ ਹਾਏ ਤੌਬਾ ਕਰਦੇ ਨੇ, ਸਵਾਲ ਉਹ ਵੀ ਨਹੀਂ ਕਰਦੇ।
ਸਵਾਲ ਉਹ ਵੀ ਨਹੀਂ ਕਰਦੇ, ਉਹਨਾਂ ਦੀਆਂ ਮਜਬੂਰੀਆਂ ਨੇ, ਮਜਬੂਰੀਆਂ ਨੇ।
ਅੱਛਾ,
ਨਾਲੇ ਮੈਂ ਸਮਝਦਾ ਕਿ ਹਰ ਇੱਕ ਮਹਿਕਮੇ ਦੇ ਬਾਰੇ ਜੇਕਰ ਉਹਦੇ ਇਲਮ ਦੀ ਘਾਟ ਹੋਵੇ, ਜੇ ਉਹਦੀਆਂ ਗਹਿਰਾਈਆਂ ਤੱਕ ਨਾ ਪਤਾ ਹੋਵੇ, ਜਿਹਨੂੰ ਕਿ ਕਹਿੰਦੇ ਨੇ ਕਿ ਇੱਕ ਐਕਸਪਰਟ ਐਡਵਾਈਸ ਦੇਣ ਵਾਲਾ ਕੋਈ ਨਾ ਹੋਏ, ਤੇ ਬਸ ਇਹ ਵੇ ਕਿ ਉਹ ਜੇ ਕੋਈ ਇੱਕੋ ਇੱਕ ਭਾਵੇਂ ਕੇਂਦਰ 'ਚ ਹੋਏ ਕਿ ਧੱਕੜ ਨੇਤਾ ਉਹੋ ਹੀ ਜੋ ਬੋਲੀ ਜਾਏ ਤੇ ਬਾਕੀ ਵੀ ਉਹੀ ਤੂਤੀ ਬੋਲਣ, ਤੇ ਉਹਦਾ ਪ੍ਰਭਾਵ ਤੇ ਫਿਰ ਉਹਨਾਂ ਤੇ ਪੈਂਦਾ, ਪ੍ਰਭਾਵ ਤੇ ਉਹਨਾਂ ਤੇ ਪੈਂਦਾ ਜਿਹੜੇ ਕਿ ਵਿਚਾਰੇ ਜਿਨ੍ਹਾਂ ਦੀਆਂ ਪ੍ਰੋਬਲਮ ਨੇ, ਸਮੱਸਿਆ ਨੇ।
ਬਿਲਕੁਲ ਬਿਲਕੁਲ ਬਿਲਕੁਲ। ਠੀਕ ਹੈ, ਠੀਕ ਹੈ, ਮੈਂ ਸਮਝ ਗਿਆ ਤੁਹਾਡੀ ਗੱਲ। ਅੱਛਾ, ਪਰ ਇਹਦੇ ਵਿੱਚ ਕਾਹਲੋਂ ਸਾਹਿਬ, ਜਿਸ ਤਰੀਕੇ ਨਾਲ ਫੌਜੀਆਂ ਦੀਆਂ ਸਮੱਸਿਆਵਾਂ ਜੁੜੀਆਂ ਹੋਈਆਂ ਨੇ, ਪਹਿਲਾਂ ਅਸੀਂ ਤਨਖਾਹਾਂ ਦੀ ਗੱਲ ਕਰ ਲਈਏ, ਪੇ ਗ੍ਰੇਡ ਤੇ ਆ ਕੇ ਮਸਲੇ ਖੜੇ ਹੁੰਦੇ ਨੇ ਕਿ ਉੱਥੇ ਕਿਤੇ ਨਾ ਕਿਤੇ ਸੈਨਿਕਾਂ ਦੇ ਨਾਲ, ਫੌਜੀਆਂ ਦੇ ਨਾਲ ਵਿਤਕਰਾ ਹੁੰਦਾ ਆ। ਹੁਣ ਸਾਬਕਾ ਜਾਂ ਫੌਜੀਆਂ ਨਾਲ, ਰਿਟਾਇਰਡ ਫੌਜੀਆਂ ਨਾਲ ਵੀ ਬਜਟ ਘਟ ਰਹੇ ਨੇ ਤਾਂ ਉਹਨਾਂ ਨਾਲ ਵੀ ਵਿਤਕਰਾ ਹੋ ਰਿਹਾ ਆ। ਇਹ ਪੂਰਾ ਅਸਰ ਤਾਂ ਡਿਫੈਂਸ ਤੇ ਪੈ ਰਿਹਾ ਨਾ। ਇਹਦਾ ਅਸਰ ਤਾਂ ਆਉਣ ਵਾਲੇ ਜਿਹੜੇ ਰੂਟਸ ਨੇ, ਆਉਣ ਵਾਲੀਆਂ ਜਿਹੜੀਆਂ ਭਰਤੀਆਂ ਨੇ, ਆਉਣ ਵਾਲੇ ਜਿਹੜੇ ਆਫੀਸਰਸ ਨੇ, ਉਹਨਾਂ ਦੇ ਨਾਲ ਵੀ ਤਾਂ ਜੁੜੇ ਹੀ ਹੋਏ ਆ।
ਬਿਲਕੁਲ ਜੁੜਿਆ ਹੋਇਆ, ਕਿਉਂਕਿ ਜਿਹੜੇ ਅੱਜ ਫੌਜੀ ਨੇ ਕੱਲ੍ਹ ਉਹਨਾਂ ਰਿਟਾਇਰ ਹੋਣਾ।
ਬਿਲਕੁਲ।
ਇਹ ਤੇ ਗੱਲਾਂ ਕਰਦੇ ਸੀ ਕਿ ਜੈ ਜਵਾਨ ਜੈ ਕਿਸਾਨ ਦੀਆਂ ਗੱਲਾਂ ਤੇ ਠੀਕ ਹੈ, ਉਹ ਨਾਅਰਾ ਦਿੱਤਾ ਸੀ, ਪਰ ਇਸ ਵੇਲੇ ਜਵਾਨਾਂ ਨੂੰ ਵੀ ਤੇ ਕਿਸਾਨਾਂ ਨੂੰ ਵੀ ਤੇ ਜੋ ਕੁਝ ਕੁੱਟਿਆ ਜਾ ਰਿਹਾ, ਮਾਰਿਆ ਜਾ ਰਿਹਾ, ਦੋਵਾਂ ਦੋਵੇਂ ਪ੍ਰਭਾਵਿਤ ਨੇ।
ਠੀਕ ਹੈ,
ਤੇ ਜਿਹੜੇ ਹੁਣ ਨੌਕਰੀ ਕਰ ਰਹੀ ਹੈ ਸਾਡੇ ਇਸ ਵੇਲੇ ਪੰਜਾਬ 'ਚ ਤਕਰੀਬਨ 1 ਲੱਖ ਫੌਜ ਹੈ, ਫੌਜੀ ਨੇ ਜਿਹੜੇ ਪੰਜਾਬੀ, ਜਿਹੜੇ ਕਿ ਅਲੱਗ-ਅਲੱਗ ਹਥਿਆਰਬੰਦ ਸੈਨਾ, ਆਰਮੀ ਦੇ ਵੀ, ਏਅਰ ਫੋਰਸ ਨੌਕਰੀ ਕਰ ਰਹੇ ਨੇ, ਉਹਨਾਂ ਦੇ ਪ੍ਰਭਾਵ ਪਏਗਾ, ਉਹਨਾਂ ਦੇ ਬੱਚਿਆਂ ਤੇ ਪ੍ਰਭਾਵ ਪਏਗਾ, ਉਹਨਾਂ ਦੇ ਪਰਿਵਾਰਾਂ ਤੇ ਪ੍ਰਭਾਵ ਪਏਗਾ। ਜਦੋਂ ਅਗਨੀਪਥ ਸਕੀਮ ਹੁਣ ਲਾਗੂ ਤੇ ਹੋ ਗਈ ਹੈ, ਉਹ ਚਲੇ ਗਏ ਨੇ, ਤੇ ਉਹਨਾਂ ਦਾ ਅਸਰ ਤੇ ਪਏਗਾ ਨੌਜਵਾਨ ਪੀੜ੍ਹੀ ਦੇ ਉੱਤੇ, ਜਿਨ੍ਹਾਂ ਨੇ ਕਿ ਅੱਗੋਂ ਫੌਜ ਦੇ ਵਿੱਚ ਜਾਣ ਬਾਰੇ ਸੋਚਿਆ, ਕਮਿਸ਼ਨ ਹਾਸਲ ਕਰਨਾ, ਉਹ ਪ੍ਰਭਾਵਿਤ ਹੋਣਗੇ।
ਠੀਕ ਹੈ, ਠੀਕ। ਰੱਖਿਆ ਘੇਰਾ ਕਮਜ਼ੋਰ ਹੈ ਫਿਰ ਹੁੰਦਾ ਨਜ਼ਰ ਆਊਗਾ।
ਨਹੀਂ ਰੱਖਿਆ ਘੇਰਾ ਤੇ ਫਿਰ ਇਫੈਕਟ ਹੋਏਗਾ ਕੁਝ ਸਾਲਾਂ ਦੇ ਬਾਅਦ, ਕਿਉਂਕਿ ਹਾਲੇ ਤੇ ਉਹ ਡਿਊਟੀ ਜਿਹੜੀ ਹੈ, ਜਿਹੜੇ ਕਿ ਪੁਰਾਣੇ ਨੇ, ਦੇਖੋ ਜਿੰਨੇ ਵੀ ਟ੍ਰੇਨਿੰਗ ਸਿਖਲਾਈ ਅਗਰ ਕਮ ਹੈ, 6 ਮਹੀਨੇ ਸਿਖਲਾਈ ਜੇ ਘੱਟ ਕਰ ਦਿੱਤੀ ਗਈ ਹੈ, 6 ਮਹੀਨੇ ਕਰਤੀ ਗਈ ਹੈ, ਤੇ ਉਹਦਾ ਅਸਰ ਤੇ ਪਏਗਾ।
ਠੀਕ ਹੈ,
ਹੁਣ ਦੇਖੋ, ਪੰਜਾਬ ਦੇ ਤਿੰਨ ਇੱਕ ਹਾਲੇ ਦੇਖੋ, ਅੰਮ੍ਰਿਤਪਾਲ 3 ਮਹੀਨੇ ਤੇ ਉਹ 6 ਹਲੇ ਉਹ 2 ਮਹੀਨੇ 3 ਮਹੀਨੇ ਹਲੇ ਹੋਏ ਸੀ, ਉੱਥੇ ਗਿਆ ਸੀ।
ਬਿਲਕੁਲ ਬਿਲਕੁਲ, ਹਾਂਜੀ
ਉਹ ਕਹਿੰਦਾ ਸੀ ਇਹਨੇ ਖੁਦਕੁਸ਼ੀ ਕਿਉਂ ਕੀਤੀ ਖੁਦਕੁਸ਼ੀ?
ਜੀ,
ਜਿਹੜਾ ਇੱਕ ਇੱਕ ਨੌਜਵਾਨ ਭਰਤੀ ਹੋਣ ਦੇ ਇੰਨਾ ਖਾਹਿਸ਼ਮੰਦ ਸੀਗਾ, ਉਹਦੀ ਤੇ ਖੈਰ ਇਨਕੁਆਇਰੀ ਆਮ ਸ਼ੋਰ ਕਿ ਉਹ ਚੱਲ ਰਹੀ, ਉਹਨਾਂ ਕਰ ਲਈ ਹੋਏਗੀ ਫੌਜ ਨੇ ਕਿ ਕਿਆ ਕਰਨੇ।
ਚੱਲ
ਪ੍ਰੈਸ਼ਰ ਹੈ, ਪ੍ਰੈਸ਼ਰ ਹੈ, ਫੌਜ ਦੀ ਘਾਟ ਹੈ।
ਅੱਛਾ,
1,20,000 ਦੇ ਕਰੀਬ ਜਵਾਨ ਘੱਟ ਨੇ, ਜਿਹੜਾ ਕਹਿੰਦੇ ਨੇ ਹੋਰ ਘੱਟ ਕਰ ਦਿਓ। ਤਕਰੀਬਨ 9000 ਅਫਸਰ ਘੱਟ ਨੇ ਤੇ ਜੇਕਰ ਜ਼ਿੰਮੇਵਾਰੀਆਂ ਵਧਦੀਆਂ ਜਾ ਰਹੀਆਂ ਨੇ। ਦੇਖੋ, ਜਿੱਥੇ ਫੌਜ 10,000 ਸੀ, ਉੱਥੇ ਉਹ ਹੁਣ ਲੇਹ ਲਦਾਖ 50,000 ਤੱਕ ਪਹੁੰਚ ਗਈ ਹੈ ਤੇ ਚੈਲੰਜਸ ਵਧਦੇ ਜਾ ਰਹੇ ਨੇ। ਉਹ ਹਾਂਜੀ,
ਕਾਹਲੋਂ ਸਾਹਿਬ, ਬਜਟ ਘਟਾ ਦਿਓ, ਪੈਨਸ਼ਨਾਂ ਘਟਾ ਦਿਓ, ਉਸ ਤੋਂ ਬਾਅਦ ਮਿਲਣ ਵਾਲੇ ਜਿਹੜੇ ਫੰਡ ਨੇ ਉਹ ਘਟਾ ਦਿਓ, ਹੁਣ ਫੌਜ ਘਟਾ ਦਿਓ। ਇਹ ਤਾਂ ਵਿਰੋਧੀ ਤਾਂ ਕਹਿੰਦੇ ਨੇ ਨਾ ਵੀ ਚੀਨੀ ਆ ਗਏ ਨੇ, ਘੁਸਪੈਠੀਏ ਆਉਂਦੇ ਰਹਿੰਦੇ ਨੇ, ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਇਹ ਤਾਂ ਫਿਰ ਅੱਗੇ ਜਾ ਕੇ ਹੋਰ ਖੁਦ ਸੱਦੇ ਦਿੱਤੇ ਜਾ ਰਹੇ ਨੇ ਵੀ ਆਓ, ਅਸੀਂ ਤਾਂ ਫੌਜ ਘਟਾ ਰਹੇ ਹਾਂ, ਆਜੋ ਅਟੈਕ ਕਰੋ, ਹਮਲੇ ਕਰੋ।
ਦੇਖੋ, ਬਿਲਕੁਲ ਇਹਦਾ ਅੰਦਰੂਨੀ ਤੇ ਬਾਹਰੀ ਪ੍ਰਭਾਵ ਹੈਗਾ। ਬਾਹਰੀ ਪ੍ਰਭਾਵ ਕਿੱਦਾਂ ਕਿ ਨੇਪਾਲ ਨੇ ਅਗਨੀਵੀਰ ਸਕੀਮ ਨੂੰ ਖਾਰਜ ਕਰ ਦਿੱਤਾ।
ਠੀਕ ਹੈ,
ਉਹਨਾਂ ਦੀਆਂ ਤਕਰੀਬਨ 50 45 ਇਨਫੈਂਟਰੀ ਬਟਾਲੀਅਨ ਗੋਰਖਿਆਂ ਦੀਆਂ ਨੇ ਤੇ ਉਹਨਾਂ ਨੇ ਕਿਹਾ ਸੀ ਨਹੀਂ ਪ੍ਰਭਾਵ ਪਏਗਾ, ਕਿਉਂਕਿ ਉਹਨਾਂ ਦਾ ਰੁਖ ਹੁਣ ਚੀਨ ਵੱਲ ਹੁੰਦਾ ਜਾ ਰਿਹਾ।
ਠੀਕ ਹੈ,
ਮਾਲਦੀਵ 'ਚ ਆ ਹੁਣ ਲੇਟੈਸਟ ਹੈ, ਚਾਈਨਾ ਉੱਥੇ ਵੀ ਪਹੁੰਚ ਚੁੱਕਿਆ ਤੇ ਉਹਨਾਂ ਨੇ ਕਿਹਾ ਕਿ ਆਪਣੀ ਫੌਜ ਭਾਰਤ ਨੂੰ ਵਾਪਸ ਲੈ ਜਾਓ।
ਬਿਲਕੁਲ,
ਤੇ ਉਹ ਇਹਦਾ ਮਤਲਬ ਕਿ ਘੇਰਾ ਤੇ ਵਧਦਾ ਜਾ ਰਿਹਾ ਹੈ।
ਘੇਰਾ ਦਾ ਵੱਡਾ।
ਇਹ ਘੇਰਾਬੰਦੀ ਕਰਨ ਦੀ ਬੜੀ ਵੱਡੀ ਸਾਜ਼ਿਸ਼ ਹੈ, ਖਾਸ ਤੌਰ ਤੇ ਸਾਡੇ ਪੜੋਸੀ ਮੁਲਕਾਂ ਨੂੰ। ਔਰ ਦੋਵੇਂ ਅਗਰ ਮਿਲ ਗਏ, ਮਿਲੇ ਹੀ ਨੇ ਚੀਨ ਪਾਕਿਸਤਾਨ, ਤੇ ਫਿਰ ਇਹ ਜਿਹੜਾ ਉਹਨਾਂ ਨੇ ਕੋਰੀਡੋਰ ਬਣਾ ਰੱਖਿਆ, ਕੋਰੀਡੋਰ ਹੀ ਹੈ, ਮਿਆਂਮਾਰ ਤੋਂ ਲੈ ਕੇ ਮਣੀਪੁਰ ਤੱਕ ਕੋਰੀਡੋਰ ਹੈ, ਸਿਲੀਗੁਰੀ ਤੋਂ ਕੋਰੀਡੋਰ ਹੈ।
ਠੀਕ ਹੈ, ਠੀਕ ਹੈ, ਮਨੀਪੁਰ, ਠੀਕ ਹੈ, ਠੀਕ ਹੈ।
ਤੇ ਹੁਣ ਉਹ ਸਾਰਾ ਜੇ ਦੇਖੋ, ਠੀਕ ਹੈ, ਬੰਗਲਾਦੇਸ਼ ਤੇ ਹਾਲੇ ਠੀਕ ਹੈ, ਮਗਰ ਫਿਰ ਵੀ ਉਹਨਾਂ ਦੀ ਬਹੁਤ ਵੱਡੀ ਨੀਤੀ ਹੈ, ਬਹੁਤ ਚਾਲ ਹੈ। ਤੇ ਅਖੀਰ ਤੇ ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਇਹ ਦੇਸ਼ ਦੀ ਸੁਰੱਖਿਆ ਵੀ ਪ੍ਰਭਾਵਿਤ ਹੋ ਸਕਦੀ ਹੈ ਅਗਰ ਇਹਨਾਂ ਮੁੱਦਿਆਂ ਤੇ ਧਿਆਨ ਨਾ ਦਿੱਤਾ ਗਿਆ, ਫੌਜ ਨੂੰ ਸ਼ਕਤੀਸ਼ਾਲੀ ਨਾ ਬਣਾਇਆ ਗਿਆ, ਕਮਜ਼ੋਰੀਆਂ ਦੂਰ ਨਾ ਕੀਤੀਆਂ ਗਈਆਂ, ਇਹਨਾਂ ਦੀਆਂ ਜਿਹੜੀਆਂ ਸਕੀਮਾਂ ਨੇ ਇਹਨਾਂ ਦੇ ਵਾਸਤੇ, ਇਹਨਾਂ ਦੇ ਪਰਿਵਾਰਾਂ ਵਾਸਤੇ, ਇਹਨਾਂ ਦੀ ਭਲਾਈ ਵਾਸਤੇ ਤੇ ਧਿਆਨ ਨਾ ਦਿੱਤਾ ਗਿਆ, ਤੇ ਉਹਦਾ ਤੇ ਫਿਰ ਅਸਰ ਪੈਂਦਾ ਹੀ ਹੈ।
ਕਾਹਲੋਂ ਸਾਹਿਬ, ਆਖਰੀ ਸਵਾਲ ਹੈ, ਸਰਕਾਰਾਂ ਤੱਕ ਪਹੁੰਚ ਕੀਤੀ ਹੈ ਕਿ ਬਜਟ ਕਿਉਂ ਘਟਾਏ ਜਾ ਰਹੇ ਨੇ? ਪਹਿਲਾਂ ਗੱਲਬਾਤ ਹੋਈ ਹੋਵੇ ਜਾਂ ਹੁਣ ਕੋਈ ਰਾਹ ਤੁਸੀਂ ਤਿਆਰ ਕੀਤਾ ਹੋਵੇ ਵੀ ਜਿਹੜਾ ਤੁਸੀਂ ਪ੍ਰਭਾਵ ਦੱਸ ਰਹੇ ਹੋ ਜਿਹੜੇ ਆਉਣ ਵਾਲੇ ਸਮੇਂ 'ਚ ਪੈਣੇ ਆ, ਉਹ ਪ੍ਰਭਾਵਾਂ ਨੂੰ ਪਹਿਲਾਂ ਹੀ ਰੋਕ ਲਿਆ ਜਾਵੇ?
ਇਹ ਤੇ ਬਾਰ-ਬਾਰ ਦੇਖੋ ਇਹ ਪੁਆਇੰਟ ਤੇ ਇਹ ਉਠਾਇਆ ਜਾ ਰਿਹਾ, ਜਿੱਦਾਂ ਸਾਡੀ ਇੰਡੀਅਨ ਐਕਸ ਸਰਵਿਸਮੈਨ ਮੂਵਮੈਂਟ ਕੇਂਦਰੀ ਲੈਵਲ ਦੇ ਉੱਤੇ ਲਗਾਤਾਰ ਉਹ ਮੀਟਿੰਗਾਂ ਵੀ ਕੀਤੀਆਂ ਨੇ, ਬੜੇ ਪੁਆਇੰਟ ਉੱਥੇ ਬਿਊਰੋਕ੍ਰੇਸੀ ਨੂੰ ਬੁਲਾਇਆ, ਉਹਨਾਂ ਮੀਟਿੰਗਾਂ ਕੀਤੀਆਂ ਰੱਖਿਆ ਮੰਤਰੀ ਤੌਰ ਤੇ, ਪਰ ਕੋਈ ਸੁਣੇ ਤਬ ਹੈ ਨਾ ਸੁਣਦੇ।
ਜੀ
ਉਹ ਇਸ ਚੀਜ਼ ਵੱਲ ਧਿਆਨ ਨਹੀਂ ਦੇ ਰਹੇ, ਬਸ ਸਿਰਫ ਦਾਰੋ ਮਦਾਰ, ਕਿਉਂਕਿ ਬਿਊਰੋਕ੍ਰੇਸੀ ਚਾਹੁੰਦੀ ਹੈ ਕਿ ਫੌਜ ਦਾ ਜਿਹੜਾ ਬਜਟ ਇਹਨੂੰ ਘੱਟ ਕਰੋ। ਠੀਕ ਹੈ, ਇਹ 'ਚ ਕੋਈ ਸ਼ੱਕ ਨਹੀਂ, ਸਾਨੂੰ ਫੌਜ ਦਾ ਆਧੁਨਿਕੀਕਰਨ ਕਰਨੀ ਚਾਹੀਦਾ, ਉਹਦੇ ਵਾਸਤੇ ਹਥਿਆਰ ਸਾਜ਼ੋ ਸਮਾਨ ਦੀ ਜ਼ਰੂਰਤ ਹੈਗੀ ਹੈ, ਵੱਡਾ ਦਾਇਰਾ ਬਹੁਤ ਵੱਡਾ। ਮਗਰ ਅਗਰ ਜਿਹੜੀਆਂ ਸਮੱਸਿਆਵਾਂ ਉਜਾਗਰ ਕੀਤੀਆਂ ਗਈਆਂ ਨੇ, ਜਿਹੜਾ ਕਿ ਇਹਨਾਂ ਦੇ ਧਿਆਨਯੋਗ ਹੈਗੀਆਂ ਨੇ, ਉਹਨਾਂ ਤੇ ਵਿਚਾਰ ਕਰਨ ਵਾਸਤੇ ਇਹਨਾਂ ਨੂੰ ਚਾਹੀਦਾ ਹੈ ਕਿ ਆਪਣਾ ਗਰਾਊਂਡ ਲੈਵਲ ਤੇ ਵੀ ਆਪਣੀ ਰਾਏ ਲੈਣ। ਅਗਰ ਅਗਨੀਪਥ ਸਕੀਮ ਦੇ ਬਾਰੇ ਜਿਹੜੇ ਕਿ ਥੱਲੇ ਲੈਵਲ ਪੱਧਰ ਤੇ ਅਗਰ ਉਹਨਾਂ ਨੂੰ ਲਿਆ ਜਾਂਦਾ ਭਰੋਸੇ 'ਚ, ਤੇ ਇਹ ਗੱਲ ਨਾ ਹੁੰਦੀ ਜੋ ਕੁਝ ਅੱਜ ਹੋ ਰਿਹਾ। ਤੇ ਇਸ ਵਾਸਤੇ ਲੋੜ ਹੈਗੀ ਹੈ ਕਿ ਇਸ ਪਾਸੇ ਫੌਜ ਦੇ ਵੱਲ ਪੂਰਾ ਧਿਆਨ ਦੇਣ ਦੀ, ਤਾਂ ਕਿ ਦੇਸ਼ ਦੀ ਸੁਰੱਖਿਆ ਨੂੰ ਆਂਚ ਨਾ ਆਵੇ। ਸਾਡੇ ਜਵਾਨ ਬਹਾਦਰ ਨੇ ਤੇ ਕੁਰਬਾਨੀਆਂ ਲਗਾਤਾਰ ਦਿੱਤੀਆਂ ਜਾ ਰਹੀਆਂ ਨੇ ਤੇ ਦੇਂਦੇ ਰਹਿਣਗੇ, ਮਗਰ ਸਰਕਾਰ ਦੇ ਵੀ ਆਪਣੇ ਫਰਜ਼ ਬਣਦੇ ਨੇ ਕਿ ਉਹ ਆਪਣੀਆਂ ਜ਼ਿੰਮੇਵਾਰੀਆਂ ਜਿਹੜੀਆਂ ਨੇ ਉਹ ਨਿਭਾਉਣ, ਸਮੁੱਚੇ ਤੌਰ ਤੇ ਸੈਨਿਕ ਭਲਾਈ ਹੋਵੇ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਸੋ ਸੈਨਿਕ ਭਲਾਈ ਹੋਣੀ ਚਾਹੀਦੀ ਹੈ ਕਿਉਂਕਿ ਇਹਦੇ ਨਾਲ ਸੁਰੱਖਿਆ ਦੇ ਘੇਰੇ ਤੇ ਅਸਰ ਪੈਂਦਾ ਹੈ। ਜੇਕਰ ਸਰਕਾਰਾਂ ਆਪਣੀ ਜ਼ਿੰਮੇਵਾਰੀ ਤੋਂ ਭੱਜਦੀਆਂ ਨੇ, ਫੌਜੀ ਪਰਿਵਾਰਾਂ ਦੇ ਲਈ, ਫੌਜੀਆਂ ਦੇ ਲਈ, ਸਾਬਕਾ ਫੌਜੀਆਂ ਦੇ ਲਈ ਦਿੱਤੇ ਗਏ ਬਜਟ ਘਟਾਏ ਜਾਣਗੇ, ਰੱਖਿਆ ਘੇਰੇ ਤੇ ਉਸਦਾ ਅਸਰ ਪਵੇਗਾ, ਮੋਰਾਲ ਆ ਜਿਹੜਾ ਉਹ ਡਾਊਨ ਹੋਵੇਗਾ, ਤਾਂ ਉਸ ਨੂੰ ਬਚਾਉਣ ਦੇ ਲਈ ਢੁਕਵੇਂ ਕਦਮ ਜ਼ਰੂਰ ਚੁੱਕੇ ਜਾਣੇ ਚਾਹੀਦੇ ਨੇ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman, ਚੰਡੀਗੜ੍ਹ।